ਸਤਿ ਸ਼੍ਰੀ ਅਕਾਲ, ਦਾ KHALAS TV ਦੇਖ ਰਹੇ ਹੋ, ਮੈਂ ਰਾਹੁਲ ਕਾਲਾ ਹੈਡਲਾਈਨਸ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਜ਼ਿੰਦਗੀ ਵਿੱਚ ਤਰੱਕੀ ਕਰਨ ਦਾ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਦੂਜੇ ਕੀ ਕਰਦੇ ਨੇ ਇਹ ਛੱਡ ਕੇ ਆਪਣੀ ਮਿਹਨਤ ਤੇ ਨਜ਼ਰ ਰੱਖੀਏ। ਕਹਿੰਦੇ ਨੇ ਕੱਚੇ ਰਾਹ ਹੀ ਪੱਕੀਆਂ ਸੜਕਾਂ ਤੱਕ ਪਹੁੰਚਾਉਂਦੇ ਆ। ਹੁਣ ਨਜ਼ਰ ਮਾਰਦੇ ਹੈਡਲਾਈਨਸ ਤੇ। ਦਿੱਲੀ ਦੇ ਵਿੱਚ ਧੁੰਦ ਦੇ ਕਾਰਨ ਇੱਕ ਸੌ ਸੱਤਰ ਉਡਾਣਾਂ ਹੋਈਆਂ ਪ੍ਰਭਾਵਿਤ। ਦਿਨ ਵੇਲੇ ਜੰਮੂ ਸ਼ਿਮਲਾ ਨਾਲੋਂ ਵੀ ਠੰਡਾ ਨਿਕਲਿਆ ਪਟਨਾ। ਪੰਜਾਬ ਹਰਿਆਣਾ ਦੇ ਵਿੱਚ ਸੀਤ ਲਹਿਰ, ਪੰਜ ਸੂਬਿਆਂ ਦੇ ਵਿੱਚ ਮੀਂਹ ਦੀ ਭਵਿੱਖਬਾਣੀ। ਚੰਡੀਗੜ੍ਹ ਨੂੰ ਮਿਲੇਗਾ ਅੱਜ ਨਵਾਂ ਮੇਅਰ, ਅੱਜ ਹੋਵੇਗੀ ਚੋਣ। ਆਪ ਤੇ ਕਾਂਗਰਸ ਨੇ ਕੀਤਾ ਹੋਇਆ ਗੱਠਜੋੜ, ਬੀਜੇਪੀ ਨੂੰ ਦੇਣਗੇ ਟੱਕਰ। ਮੇਅਰ ਦੀ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਨੇ ਕਾਂਗਰਸੀ ਲੀਡਰ ਪਵਨ ਬਾਂਸਲ ਦੇ ਨਾਲ ਕੀਤੀ ਮੁਲਾਕਾਤ, ਕਿਹਾ ਬੀਜੇਪੀ ਹੇਠਲੇ ਪੱਧਰ ਦੀ ਕਰ ਰਹੀ ਹੈ ਰਾਜਨੀਤੀ। ਦਿੱਲੀ ਸ਼ਰਾਬ ਘੋਟਾਲਾ ਮਾਮਲੇ ਦੇ ਵਿੱਚ ਅੱਜ ਕੇਜਰੀਵਾਲ ਦੀ ਪੇਸ਼ੀ, ਈਡੀ ਨੇ ਚੌਥਾ ਸੰਮਨ ਭੇਜ ਕੇ ਅਠਾਰਾਂ ਜਨਵਰੀ ਦੇ ਲਈ ਕੀਤਾ ਹੋਇਆ ਤਲਬ। ਕੇਜਰੀਵਾਲ ਦੇ ਪੇਸ਼ ਹੋਣ ਤੇ ਸਸਪੈਂਸ ਲਗਾਤਾਰ ਬਰਕਰਾਰ, ਤਿੰਨ ਸੰਮਨ ਦੇ ਵਿੱਚ ਵੀ ਰਹੇ ਸੀ ਗੈਰ ਹਾਜ਼ਰ। ਅੱਜ ਗੋਆ ਟੂਰ ਤੇ ਜਾਣਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ। ਵੀਹ ਜਨਵਰੀ ਤੱਕ ਉੱਥੇ ਰੁਕਣਗੇ, ਆਪ ਵਿਧਾਇਕਾਂ ਤੇ ਲੀਡਰਸ਼ਿਪ ਦੇ ਨਾਲ ਕਰਨਗੇ ਮੁਲਾਕਾਤ। ਪੰਜਾਬ ਤੋਂ ਸੰਸਦ ਮੈਂਬਰ ਰਾਘਵ ਚੱਢਾ ਤੇ ਸੰਦੀਪ ਪਾਠਕ ਵੀ ਨਾਲ ਰਹਿਣਗੇ ਮੌਜੂਦ। ਗੋਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਵਿਧਾਇਕ। ਸਿੱਖ ਫੋਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਸੀਐਮ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਦਿੱਤੀ ਗਈ ਧਮਕੀ ਦਾ ਮਾਮਲਾ। ਸੀਐਮ ਭਗਵੰਤ ਮਾਨ ਨੇ ਧਮਕੀ ਨੂੰ ਦੱਸਿਆ ਪੁਲਿਸ ਵੱਲੋਂ ਕੀਤੀ ਜਾ ਰਹੀ ਸਖਤੀ ਦਾ ਨਤੀਜਾ। ਕਿਹਾ ਅਸੀਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਾਂ, ਕੇਂਦਰੀ ਗ੍ਰਹਿ ਮੰਤਰਾਲੇ ਤੇ ਵਿਦੇਸ਼ ਮੰਤਰਾਲੇ ਦੇ ਸੰਪਰਕ ਦੇ ਵਿੱਚ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਗੁਰਪਤਵੰਤ ਸਿੰਘ ਪੰਨੂ ਨੇ ਦਿੱਤੀ ਸੀ ਧਮਕੀ। ਕਿਹਾ ਸੀ ਕਿ ਗੈਂਗਸਟਰ ਮੇਰੇ ਨਾਲ ਹੈ ਸੰਪਰਕ ਦੇ ਵਿੱਚ, ਗੈਂਗਸਟਰ ਮੇਰੇ ਨਾਲ ਕਰਨ ਸੰਪਰਕ, ਗਣਤੰਤਰ ਦਿਵਸ ਤੇ ਐਨਕਾਊਂਟਰ ਦੀ ਦੇਵਾਂਗੇ ਸਜ਼ਾ। ਡੀਜੀਪੀ ਗੌਰਵ ਯਾਦਵ ਨੂੰ ਵੀ ਭੇਜਿਆ ਸੀ ਥ੍ਰੈਟ ਮੈਸੇਜ। ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ ਪੰਜਾਬ ਸਰਕਾਰ, ਅੱਜ ਹੋਵੇਗੀ ਸੁਣਵਾਈ। ਖਹਿਰਾ ਨੇ ਕੋਈ ਵੀ ਫੈਸਲਾ ਸੁਣਾਉਣ ਤੋਂ ਪਹਿਲਾਂ ਆਪਣਾ ਪੱਖ ਜਾਣਨ ਦੀ ਕੀਤੀ ਮੰਗ। ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਖਿਲਾਫ ਕੱਢੀ ਭੜਾਸ, ਕਿਹਾ ਪਰਿਵਾਰ ਦੇ ਗਹਿਣਿਆਂ ਦਾ ਮੁੱਦਾ ਚੁੱਕ ਕੇ ਚੁੱਕਿਆ ਤਾਂ ਝੂਠੇ ਕੇਸ ਦੇ ਵਿੱਚ ਭੇਜਿਆ ਜੇਲ੍ਹ। ਸੀਐਮ ਭਗਵੰਤ ਮਾਨ ਨੂੰ ਕਿਹਾ ਮੇਰੇ ਖਿਲਾਫ ਦਰਜ ਦੋਵਾਂ ਕੇਸਾਂ ਦੀ ਸੀਬੀਆਈ ਕਰਵਾਵਾਂਗਾ ਜਾਂਚ। ਕੈਬਨਿਟ ਮੰਤਰੀ ਅਮਨ ਅਰੋੜਾ ਮਾਮਲੇ ਦੇ ਵਿੱਚ ਸੰਗਰੂਰ ਦੀ ਅਦਾਲਤ ਦੇ ਅੰਦਰ ਕੱਲ੍ਹ ਹੋਵੇਗੀ ਸੁਣਵਾਈ। ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਜਾਰੀ ਕੀਤਾ ਹੋਇਆ ਨੋਟਿਸ। ਹਾਈ ਕੋਰਟ ਨੇ ਪੱਖ ਰੱਖਣ ਦੇ ਲਈ ਜਾਰੀ ਕੀਤੇ ਨੇ ਹੁਕਮ। ਦੋ ਸਾਲ ਦੀ ਸਜ਼ਾ ਤੇ ਸਟੇ ਨਾ ਮਿਲਣ ਮਿਲੀ ਤਾਂ ਅਮਨ ਅਰੋੜਾ ਛੱਬੀ ਜਨਵਰੀ ਨੂੰ ਨਹੀਂ ਲਹਿਰਾ ਪਾਉਣਗੇ ਤਿਰੰਗਾ।
ਸੰਘਣੀ ਧੁੰਦ ਨੇ ਲਈ ਚਾਰ ਪੰਜਾਬ ਪੁਲਿਸ ਦੇ ਜਵਾਨਾਂ ਦੀ ਜਾਨ। ਮੁਕੇਰੀਆਂ ਨੇੜੇ ਸੜਕ ਹਾਦਸਾ ਹੋਇਆ। ਖੜੇ ਟਰਾਲੇ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਭਰੀ ਹੋਈ ਬੱਸ ਟਕਰਾਈ। ਮ੍ਰਿਤਕ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਵੀ ਸ਼ਾਮਲ। ਮੁਕੇਰੀਆਂ ਪੁਲਿਸ ਬੱਸ ਹਾਦਸੇ ਦੇ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਐਲਾਨ, ਕਿਹਾ ਜਲਦ ਸੜਕ ਸੁਰੱਖਿਆ ਫੋਰਸ ਦਾ ਹੋਵੇਗਾ ਗਠਨ। ਜੇਕਰ ਐਸਐਸਐਫ ਤੈਨਾਤ ਹੁੰਦੀ ਤਾਂ ਸਾਡੇ ਜਵਾਨ ਨਾ ਮਰਦੇ। ਪੀੜਤ ਪਰਿਵਾਰ ਨੂੰ ਦੋ ਦੋ ਕਰੋੜ ਰੁਪਏ ਆਰਥਿਕ ਮਦਦ ਦਾ ਵੀ ਦਿੱਤਾ ਭਰੋਸਾ। ਜਲੰਧਰ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਕਾਬੂ ਕੀਤਾ ਐਨਆਰਆਈ। ਦਾਜ ਦੇ ਲਈ ਪਰੇਸ਼ਾਨ ਕਰਨ ਤੇ ਕੁੱਟਮਾਰ ਦੇ ਇਲਜ਼ਾਮਾਂ ਦੇ ਵਿੱਚ ਸੀ ਨਾਮਜ਼ਦ। ਪਿਛਲੇ ਸਾਲ ਪਰਚਾ ਹੋਇਆ ਸੀ ਦਰਜ। ਤਿੰਨ ਸਾਲਾਂ ਬਾਅਦ ਕੈਨੇਡਾ ਤੋਂ ਵਾਪਸ ਪਰਤਿਆ ਸੀ ਭਾਰਤ ਗੁਰਿੰਦਰ ਸਿੰਘ। ਏਅਰਪੋਰਟ ਤੋਂ ਹੀ ਨੂਰਮਹਿਲ ਪੁਲਿਸ ਨੇ ਕੀਤਾ ਗ੍ਰਿਫਤਾਰ। ਲੁਧਿਆਣਾ ਦੇ ਵਿੱਚ ਸ਼ੱਕੀ ਹਾਲਾਤਾਂ 'ਚ ਔਰਤ ਦੀ ਮੌਤ। ਲੋਕਾਂ ਨੇ ਕਿਹਾ ਭੈਣ ਤੇ ਭਰਾ ਨੇ ਮਾਰਿਆ। ਰਾਤ ਤਿੰਨ ਵਜੇ ਚੀਕ ਚਿਹਾੜਾ ਸੁਣਿਆ, ਕੱਪੜੇ ਦੀ ਮੰਗ ਕਰ ਰਹੀ ਸੀ ਪੀੜਤਾ। ਮਣੀਪੁਰ ਦੇ ਮੋਹਰੇ ਦੇ ਵਿੱਚ ਸੁਰੱਖਿਆ ਬਲਾਂ ਤੇ ਹੋਇਆ ਹਮਲਾ, ਤਿੰਨ ਦੀ ਮੌਤ। ਸ਼ਰਾਰਤੀ ਅਨਸਰਾਂ ਨੇ ਪੁਲਿਸ ਚੌਂਕੀ ਤੇ ਸੁੱਟੇ ਬੰਬ। ਸੂਬਾ ਸਰਕਾਰ ਨੇ ਕੇਂਦਰ ਤੋਂ ਮੰਗੇ ਹੈਲੀਕਾਪਟਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੱਡਾ ਐਲਾਨ, ਕਿਹਾ ਦਸ ਸਾਲ ਪਹਿਲਾਂ ਕਮਜ਼ੋਰ ਸੀ ਸਰਕਾਰ, ਕਾਂਗਰਸ ਨੇ ਸਿਰਫ ਗਰੀਬੀ ਹਟਾਓ ਦਾ ਨਾਅਰਾ ਦਿੱਤਾ, ਅਸੀਂ ਪੱਚੀ ਕਰੋੜ ਲੋਕਾਂ ਨੂੰ ਗਰੀਬੀ ਤੋਂ ਬਾਹਰ ਕੱਢਿਆ। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।